ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕਾ, ਤੂੰ ਠਾਕੁਰ ਊਚ ਭਗਵਾਨਾ। ਨਾਹ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੋ ਨਾਹੀ ਵੀਸਰਿਆ। ਕਹਾ ਤੁਛ ਪ੍ਰਭ ਬੁੱਧ ਹਮਾਰੀ, ਵਰ ਨ ਸਕਹਿ ਮਹਿਮਾ ਜੋ ਤੁਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ। ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰਾਂ ਦੀ ਦਾਤ ਬਖਸ਼ ਕੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਨਿਤਨੇਮ ਦੀ ਸੰਪੂਰਨਤਾ ਹੋਈ। ਆਓ ਚੱਲ ਰਹੀ ਲੜੀਵਾਰ ਕਥਾ ਆਸਾ ਜੀ ਦੀ ਵਾਰ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਕੇ ਆਪਣੇ ਗਲੂਏ ਮੁਬਾਰਕ ਤੋਂ ਜੋ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਕੇ ਜੀਵ ਨੂੰ ਕਰਮ ਕਾਂਡਾਂ ਦੇ ਵਿੱਚੋਂ ਕੱਢ ਕਰਕੇ ਸੱਚ ਦਾ ਮਾਰਗ ਮਨ ਰੂਪੀ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ ਕੇ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ ਅਤੇ ਬ੍ਰਹਮ ਸ਼ੇਖ ਦੇ ਨਾਲ ਜੋ ਵਿਚਾਰ ਹੈ, ਆਓ ਮਨ ਬਿਰਤੀ ਇਕਾਗਰ ਕਰਕੇ ਸ਼ਰਵਣ ਕਰੀਏ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸ਼ੇਖ ਬ੍ਰਹਮ ਜੀ ਨੂੰ ਕਹਿਣ ਲੱਗੇ ਵੀ ਹੇ ਸ਼ੇਖ ਬ੍ਰਹਮ ਜੀ, ਤੂੰ ਨਿਸ਼ਚੈ ਕਰ ਕਿ ਇੱਕੋ ਹੀ ਸੱਚਾ ਜਿਹੜਾ ਮਾਲਕ ਪਰਮੇਸ਼ਰ ਹੈ, ਜਿਸ ਨੇ ਸਤਿਗੁਰ ਦੇ ਵਿੱਚ ਵੀ ਤ੍ਰੇਤੇ ਸਤਯੁਗ ਵਿੱਚ, ਤ੍ਰੇਤੇ ਵਿੱਚ, ਦੁਆਪਰ ਵਿੱਚ ਤੇ ਕਲਯੁਗ ਵਿੱਚ ਸੱਚ ਹੀ ਵਰਤਾਉਣਾ ਕੀਤਾ ਹੈ। ਦੇਖੋ ਸੰਸਾਰ ਦੇ ਵਿੱਚ ਮਹਾਰਾਜ ਕਹਿਣ ਲੱਗੇ ਵੀ ਇਹ ਨਿਸ਼ਚਾ ਕਰੋ, ਕਲਯੁਗ ਮਾੜਾ ਨਹੀਂ ਹੈ, ਪਰ ਉਸ ਪਰਿਪੂਰਨ ਪਰਮਾਤਮਾ ਨੇ, ਪਰਮੇਸ਼ਰ ਨੇ, ਮਹਾਰਾਜ ਨੇ ਕਿਹਾ ਭਾਈ ਜਿਹੜਾ ਸੱਚ ਹੀ ਵਰਤਾਇਆ ਇਹਦੇ ਵਿੱਚ ਵੀ, ਵਲ ਕੇ ਭਾਵੇਂ ਕਲਯੁਗ ਦੇ ਵਿੱਚ ਬਹੁਤ ਬੋਲਬਾਲਾ ਝੂਠ ਦਾ ਹੈ, ਪਰ ਸਾਨੂੰ ਗੁਰੂ ਨੇ ਬਾਣੀ ਵਿੱਚ ਕਿਹਾ ਕਿ ਬੋਲੀਆ ਸੱਚ ਧਰਮ ਝੂਠ ਨਾ ਬੋਲੀਆ। ਤੇ ਸੱਚ ਦਾ ਹੀ ਸਤਯੁਗ ਵਿੱਚ, ਤ੍ਰੇਤੇ, ਦੁਆਪਰ, ਕਲਯੁਗ ਦੇ ਵਿੱਚ ਇਹ ਮਹਾਰਾਜ ਨੇ ਕਿਹਾ ਵੀ ਇਹ ਨਿਸ਼ਚੈ ਕਰੋ, ਭਰੋਸਾ ਰੱਖੋ, ਯਕੀਨ ਕਰੋ ਕਿ ਉਹਨੇ ਸੱਚ ਵੀ ਪਿੱਛੇ ਵੀ ਸੱਚ ਵਰਤਾਇਆ ਤੇ ਅੱਜ ਵੀ ਉਹਦੀ ਕਲਾ ਹੈ ਜਿਹੜੀ ਸੱਚ ਕਰਕੇ ਹੀ ਵਰਤ ਰਹੀ ਆ। ਤਾਂ ਮਹਾਰਾਜ ਕਹਿਣ ਲੱਗੇ ਜਾਂ ਜਿਸ ਨੇ ਭਾਈ ਗੁਰਾਂ ਦੇ ਉਪਦੇਸ਼ ਦੁਆਰਾ ਸੱਚੇ ਨਾਮ ਨੂੰ ਨਿਸ਼ਚੈ ਕਰ ਲਿਆ, ਦ੍ਰਿੜ ਕਰ ਲਿਆ, ਉਸ ਨੇ ਫਿਰ ਪਰਮੇਸ਼ਰ ਦੇ ਸੱਚ ਨੂੰ ਵਰਤਾਉਣਾ ਜਾਣਿਆ। ਹੁਣ ਜਿਹਨੇ ਕੀ ਹੈ ਹਿਰਦੇ ਵਿੱਚ ਨਾਮ ਦ੍ਰਿੜ ਨਹੀਂ ਕੀਤਾ, ਤੇ ਸਤਿਗੁਰੂ ਕਹਿਣ ਲੱਗੇ ਉਹ ਮਨੁੱਖ ਫਿਰ ਝੂਠ ਬੋਲੇਗਾ, ਝੂਠ ਵਰਤਾਰਾ ਵਰਤੇਗਾ ਤੇ ਝੂਠ ਦੀ ਖੱਟੀ ਖਾਵੇਗਾ। ਜਿਹਦੇ ਹਿਰਦੇ ਵਿੱਚ, ਜਿਹਨੇ ਕਹਿੰਦੇ ਇਹ ਨਿਸ਼ਚੈ ਕਰ ਲਿਆ ਆਪਣੇ ਮਨ ਵਿੱਚ, ਇਹ ਜਾਣ ਲਿਆ, ਤੇ ਜਿਹਦੇ ਹਿਰਦੇ ਵਿੱਚ ਕਹਿਣ ਲੱਗੇ ਉਹਦੀ ਕਲਾ ਵਰਤ ਗਈ, ਉਹਨਾਂ ਨੇ ਫਿਰ ਜਾਣ ਲਿਆ ਕਿ ਜਿਸ ਸੱਚੇ ਨੇ ਸੱਚਾ ਨਾਮ ਹੀ ਗੁਰਾਂ ਦੁਆਰਾ ਵਰਤਾਇਆ। ਕਹਿਣ ਲੱਗੇ ਹੇ ਵਾਹਿਗੁਰੂ, ਜਿਨ ਸੱਚੋ ਸੱਚ ਵਰਤਾਇਆ, ਕਹਿਣ ਲੱਗੇ ਹੇ ਪ੍ਰਭੂ ਤੂੰ ਇੱਕ ਸੱਚਾ ਮਾਲਕ ਹੈ ਜੋ ਗੁਰਾਂ ਦੁਆਰੇ ਆਪਣੇ ਸੇਵਕਾਂ ਵਿੱਚ ਸੱਚ ਹੀ ਵਰਤਾ ਦਿੰਦਾ ਹੈ, ਸੱਚ ਵਰਤਾਉਂਦਾ, ਉਹਦੀ ਕਲਾ ਵਰਤਦੀ ਹੈ। ਤੇ ਪਰਮੇਸ਼ਰ ਦੇ ਸਨਮੁਖ ਕਹਿੰਦੇ ਚਿੱਤ ਬਿਰਤੀ ਨੂੰ ਕਰਕੇ ਫਿਰ ਬੇਨਤੀ ਕਰਦੇ ਨੇ, ਜਿਸ ਤੂੰ ਦੇਹ ਤਿਸ ਮਿਲੈ ਸੱਚ, ਤਾਂ ਤਿਨੀ ਸੱਚ ਕਮਾਇਆ। ਸ਼ੇਖ ਬ੍ਰਹਮ ਨੇ ਇੱਥੇ ਕੀ ਆ ਵੀ ਸਵਾਲ ਕੀਤਾ, ਗੁਰੂ ਨਾਨਕ ਸਾਹਿਬ ਨੂੰ ਕਿਹਾ ਮਹਾਰਾਜ ਦੁਨੀਆ ਦੇ ਵਿੱਚ ਬਹੁਤ ਸਾਰੇ ਬਹੁਤਾਤ ਉਹਨਾਂ ਦੀ ਲੋਕਾਂ ਦੀ ਭਰਮਾਰ ਹੈ ਜਿਹੜੇ ਕੀ ਆ ਝੂਠ ਦੇ ਆਸਰੇ ਚੱਲਦੇ ਆ।
ਤੇ ਮਹਾਰਾਜ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਹੇ ਵਾਹਿਗੁਰੂ, ਜਿਹਨੂੰ ਤੂੰ ਸੱਚਾ ਨਾਮ ਦੇ ਦਿੰਦਾ ਨਾ, ਤੇ ਉਸ ਨੂੰ ਸੱਚਾ ਨਾਮ ਫਿਰ ਮਿਲ ਜਾਂਦਾ। ਤੇ ਜਿਹੜਾ ਉਸ ਸੱਚੇ ਨਾਮ ਨੂੰ ਮਹਾਰਾਜ ਕਹਿਣ ਲੱਗੇ ਆਪਣੇ ਜੀਵਨ ਵਿੱਚ ਕਮਾਉਣ ਲੱਗ ਪਵੇ, ਤੇ ਉਸ ਨੇ ਫਿਰ ਸੱਚੇ ਨਾਮ ਨੂੰ ਹੀ ਕਮਾਉਣਾ ਕੀਤਾ। ਤਾਂਹੀਓ ਆਪਾਂ ਬਾਣੀ 'ਚ ਪੜ੍ਹਦੇ ਹਾਂ ਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾ ਕੇਰੀ ਵੇਖਮ ਮਾਰਗ ਚੱਲਣਾ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਦੇਖੋ, ਸਤਿਗੁਰੂ ਨੇ ਕਿਰਪਾ ਕਰਕੇ ਸਾਨੂੰ ਉਪਦੇਸ਼ ਦਿੱਤਾ ਕਿ ਜਿਹੜੇ ਸੱਚ ਨੂੰ ਕਮਾਉਣ ਤੁਰ ਪੈਂਦੇ ਆ ਨਾ, ਉਹ ਕੀ ਕਰਦੇ ਨੇ, ਦੁਨੀਆ ਨਾਲੋਂ, ਝੂਠ ਨਾਲੋਂ ਆਪਣਾ ਮਾਰਗ ਵੱਖਰਾ ਚੁਣ ਲੈਂਦੇ ਆ। ਭਗਤਾਂ ਕੀ ਚਾਲ ਨਿਰਾਲੀ। ਕਬੀਰ ਨੇ ਸੱਚ ਨੂੰ ਕਮਾਉਣਾ ਚਾਹੇ ਜਾਣਿਆ, ਉਹਨੇ ਰਸਤਾ ਵੱਖਰਾ ਕਰ ਲਿਆ। ਭਗਤ ਰਵਿਦਾਸ ਜੀ ਨੂੰ ਸੱਚ ਦੀ ਸਮਝ ਪੈ ਗਈ, ਸੱਚੇ ਨਾਮ ਨੂੰ ਕਮਾਇਆ, ਉਹਨਾਂ ਨੇ ਆਪਣਾ ਰਸਤਾ ਵੱਖਰਾ ਕਰ ਲਿਆ। ਬਲਕਿ ਲੋਕ ਕਹਿੰਦੇ ਨੇ ਕਿ ਕਬੀਰ ਵਿਗੜ ਗਿਆ, ਸਤਪੁਰਸ਼ਾਂ ਦੀ ਸੰਗਤ ਕਰਦਾ, ਨਾਮ ਜਪਦਾ, ਸਿਮਰਨ ਕਰਦਾ, ਭਗਤੀ ਕਰਦਾ, ਉਹ ਕਹਿੰਦੇ ਵਿਗੜ ਗਿਆ। ਕਬੀਰ ਨੇ ਕਿਹਾ, ਸੰਤਨ ਸੰਗ ਕਬੀਰਾ ਵਿਗੜਿਓ। ਵਿਗੜ ਕੇ ਬਣਿਆ ਕੀ? ਸੋ ਕਬੀਰ ਰਾਮਾ ਹੋਏ ਨਿਬਰਿਓ। ਉਹੀਓ ਕਬੀਰ ਹੁਣ ਰਾਮ ਦਾ, ਪਰਮੇਸ਼ਰ ਦਾ ਰੂਪ ਹੋ ਗਿਆ, ਉਹਦੀ ਕਲਾ ਵਰਤ ਗਈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਵੇਖ ਮਾਰਗ ਚੱਲਣਾ। ਕਹਿਣ ਲੱਗੇ ਇਸ ਰਸਤੇ ਤੇ ਤੁਰ ਕੇ ਕੀ ਕੀਤਾ? ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਜਿਹੜੇ ਝੂਠ ਵਿੱਚ ਲਾਉਂਦੇ ਨੇ, ਇਹ ਪੰਜੇ ਛੱਡ ਦਿੱਤੇ। ਬਹੁਤ ਨਾਹੀ ਬੋਲਣਾ। ਤੇ ਮਹਾਰਾਜ ਨੇ ਕਿਹਾ, ਚੇਤੇ ਰੱਖਿਓ, ਇਸ ਮਾਰਗ ਤੇ ਤੁਰਨਾ ਬਹੁਤ ਔਖਾ। ਖੰਨੇ ਹੋ ਤਿੱਖੀ, ਬਾਲ ਹੋ ਨਿੱਕੀ, ਏਤ ਮਾਰਗ ਜਾਣਾ। ਤੇ ਇਸ ਮਾਰਗ ਤੇ ਚੱਲਣ ਵਾਸਤੇ ਸਤਿਗੁਰੂ ਨੇ ਕਿਹਾ, ਚੇਤੇ ਰੱਖੀ ਭਾਈ, ਇਸ ਮਾਰਗ ਤੇ ਉਹ ਤੁਰ ਸਕਦੇ ਨੇ, ਕਹੇ ਨਾਨਕ ਚਾਲ ਭਗਤਾ ਜੁਗ ਹੋ ਜੁਗ ਨਿਰਾਲੀ। ਉਹ ਤੁਰ ਸਕਦੇ ਨੇ ਜਿਨ੍ਹਾਂ ਨੇ ਕੀ ਆ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨੇ ਹੋ ਤਿੱਖੀ ਬਾਲ ਹੋ ਨਿੱਕੀ, ਏਤ ਮਾਰਗ ਜਾਣਾ। ਇਸ ਮਾਰਗ ਤੇ ਉਹ ਚੱਲੇ। ਤੇ ਜਿਹੜੇ ਫਿਰ ਕੀ ਆ, ਚੱਲ ਪਏ, ਨਾਮ ਨੂੰ ਕਮਾਉਣ ਤੁਰ ਪਏ, ਜਿਸ ਢੂੰਡੇ ਤਿਸ ਮਿਲੈ ਸੱਚ, ਜਿਨ੍ਹਾਂ ਨੂੰ ਸੱਚੇ ਨਾਮ ਦੀ ਪ੍ਰਾਪਤੀ ਹੋ ਗਈ, ਉਹਨਾਂ ਨੇ ਫਿਰ ਚੇਤੇ ਰੱਖਿਓ, ਸਤਿਗੁਰੂ ਨੇ ਕਿਹਾ ਉਹਨਾਂ ਨੇ ਸੱਚੇ ਨਾਮ ਨੂੰ ਹੀ ਕਮਾਇਆ, ਸੱਚ ਨੂੰ ਕਮਾਉਂਦੇ ਆ। ਉਹ ਫਿਰ ਸੱਚ ਬੋਲਦੇ ਆ, ਸੱਚ ਸੁਣਦੇ ਆ, ਸੱਚ ਕਮਾਉਂਦੇ ਨੇ।
ਉਹਨਾਂ ਨੇ ਆਪਣੇ ਜੀਵਨ ਦੇ ਵਿੱਚੋਂ ਕੂੜ ਦੀ ਜਿਹੜੀ ਪਾਲ ਹੈ, ਕੂੜ ਦੀ ਜਿਹੜੀ ਕੰਧ ਹੈ, ਉਹ ਤੋੜ ਦਿੱਤੀ। ਹਾਂ ਠੀਕ ਆ, ਬੰਦਗੀ ਵਾਲੇ ਦਾ ਬੋਲਿਆ ਸੱਚ ਚੇਤੇ ਰੱਖਿਓ, ਭਾਵੇਂ ਦੁਨੀਆਦਾਰਾਂ ਨੂੰ ਚੰਗਾ ਨਹੀਂ ਲੱਗਦਾ, ਗੱਲ ਵੱਖਰੀ ਹੈ, ਕਿਉਂਕਿ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਹੁਣ ਦੋਨਾਂ ਦਾ ਮੇਲ ਨਹੀਂ ਪੈਂਦਾ। ਬੰਦਗੀ ਵਾਲਾ, ਨਾਮ ਜਪਣ ਵਾਲਾ, ਜਿਹਨੇ ਸੱਚ ਦੀ ਨਾਮ ਦੀ ਕਮਾਈ ਕਰਦਾ, ਮਹਾਰਾਜ ਨੇ ਕਿਹਾ ਉਹ ਚੇਤੇ ਰੱਖਿਓ, ਉਹ ਫਿਰ ਸੱਚ ਦੇ ਮਾਰਗ ਤੇ ਤੁਰ ਕੇ ਤਾਂ ਤਿੰਨੀ ਸੱਚ ਕਮਾਇਆ, ਉਹਨਾਂ ਨੇ ਸੱਚ ਕਮਾਇਆ ਹੈ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕਾ ਹਿਰਦੈ ਸੱਚ ਵਸਾਇਆ। ਫਿਰ ਮਹਾਰਾਜ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸ਼ੇਖ ਬ੍ਰਹਮ ਜੀ, ਜਿਨ੍ਹਾਂ ਨੇ ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਨਾ ਗੁਰਾਂ ਨੇ ਫਿਰ ਪਰਮੇਸ਼ਰ ਦਾ ਸੱਚਾ ਨਾਮ ਵਸਾ ਦਿੱਤਾ। ਕਿਉਂਕਿ ਜਦੋਂ ਮਿਹਨਤ ਕਰਾਂਗੇ ਨਾ, ਮਿਹਨਤ ਨਾਲ ਰਹਿਮਤ ਵਰਤੇਗੀ। ਹੁਣ ਜੇ ਮਿਹਨਤ ਹੀ ਨਹੀਂ ਕਰਾਂਗੇ, ਮਿਹਨਤ ਤੋਂ ਬਿਨਾਂ ਰਹਿਮਤ ਨਹੀਂ ਵਰਤਦੀ, ਭਾਵੇਂ ਅਧਿਆਤਮਕ ਮਾਰਗ ਹੈ ਤੇ ਭਾਵੇਂ ਆਰਥਿਕ ਮਾਰਗ ਹੈ। ਮਹਾਰਾਜ ਕਹਿਣ ਲੱਗੇ, ਜੇ ਕਮਾਓਗੇ ਨਾ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜੇ ਕਮਾਈ ਨਹੀਂ ਕਰਾਂਗੇ, ਭਗਤੀ ਨਹੀਂ ਕਰਾਂਗੇ, ਸੇਵਾ ਸਿਮਰਨ ਨਹੀਂ ਕਮਾਵਾਂਗੇ, ਤੇ ਸਤਿਗੁਰੂ ਨੇ ਕਿਹਾ ਚੇਤੇ ਰੱਖਿਓ ਫਿਰ ਕੀ ਆ, ਫਿਰ ਹਿਰਦੇ 'ਚ ਨਾਮ ਨਹੀਂ ਵਸਣਾ, ਫਿਰ ਹਿਰਦੇ ਵਿੱਚ ਕੀ ਆ, ਝੂਠ ਟਿਕਿਆ ਰਹਿਣਾ, ਕੂੜ ਦੀ ਕੰਧ ਬਣੀ ਰਹਿਣੀ ਆ, ਜੋ ਕਦੇ ਵੀ ਕੀ ਆ ਮਹਾਰਾਜ ਕਹਿੰਦੇ ਟੁੱਟਣੀ ਨਹੀਂ। ਤੇ ਸਤਿਗੁਰੂ ਕਹਿਣ ਲੱਗੇ, ਜਿਨ੍ਹਾਂ ਦੇ ਹਿਰਦੇ ਵਿੱਚ ਸੱਚੇ ਨਾਮ ਦਾ ਨਾਮ ਦਾ ਵਾਸਾ ਹੋ ਗਿਆ, ਜਿਨ ਕਾ ਹਿਰਦਾ ਸੱਚ ਵਸਾਇਆ, ਉਹਨਾਂ ਨੇ ਇਹ ਕਦੇ ਸੱਚ ਨਾਮ ਪ੍ਰਾਪਤ ਕਰਕੇ ਨਾ ਗੁਰੂ ਕੋਲੋਂ, ਤੇ ਫਿਰ ਉਹਨਾਂ ਦਾ ਮਹਾਰਾਜ ਕਹਿੰਦੇ ਮਿਲਾਪ ਨਾਲ ਹੀ, ਕਹਿੰਦੇ ਉਹਨਾਂ ਨੇ ਗੁਰੂ ਦੇ ਮਿਲਾਪ ਨਾਲ ਹੀ ਉਸ ਪਰਿਪੂਰਨ ਪਰਮਾਤਮਾ ਨੂੰ, ਉਹਦੇ ਨਾਮ ਨੂੰ ਕੀ ਆ, ਗੁਰੂ ਨਾਲ ਮਿਲ ਕੇ ਪ੍ਰਾਪਤ ਕਰ ਲਿਆ। ਪਹਿਲਾਂ ਉਦਮ ਕਰ ਹਰ ਜਾਪਣਾ, ਉਦਮ ਤੋਂ ਬਿਨਾਂ ਨਹੀਂ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਏ ਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉਦਮ ਨਾਲ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਮਹਾਰਾਜ ਨੇ ਕਿਹਾ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਪਹਿਲਾਂ ਇਸ਼ਨਾਨ ਕਰਨਾ, ਦੂਜਾ ਹੈ ਸਿਮਰ ਪ੍ਰਭ ਆਪਣਾ, ਨਾਮ ਦਾ ਅਭਿਆਸ ਕਰ, ਮੂਲ ਮੰਤਰ ਗੁਰ ਮੰਤਰ ਦਾ ਅਭਿਆਸ ਕਰ। ਤੇ ਜਦੋਂ ਸਿਮਰੇਂਗਾ ਨਾ, ਮਨ ਤਨ ਭਏ ਅਰੋਗਾ।
ਇਹ ਫਿਰ ਲਾਭ ਮਿਲੇਗਾ। ਅੰਮ੍ਰਿਤ ਵੇਲੇ ਉੱਠੇ ਦਾ ਮਹਾਰਾਜ ਨੇ ਕਿਹਾ ਫਲ ਮਿਲੇਗਾ। ਕੀ ਜੀ? ਮਨ ਤੇ ਤਨ ਦੋਨੋਂ ਅਰੋਗ ਹੋ ਜਾਣਗੇ, ਨਾ ਤਨ ਨੂੰ ਰੋਗ ਰਹਿਣਾ ਤੇ ਨਾ ਮਨ ਨੂੰ ਰੋਗ ਰਹਿਣਾ। ਹੁਣ ਮਨ ਵੀ ਰੋਗੀ ਤੇ ਤਨ ਵੀ ਰੋਗੀ। ਤੇ ਬਾਬੇ ਫਰੀਦ ਨੇ ਤਾਂ ਇੱਥੋਂ ਤੱਕ ਕਿਹਾ, ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨਾ ਭਾਉ। ਭਗਤ ਫਰੀਦ ਜੀ ਨੇ ਇੱਕ ਗੱਲ ਕੀ ਕਹਿਣ ਲੱਗੇ, ਉਹ ਦੁਨੀਆ ਦੇ ਲੋਕੋ, ਰਾਤ ਨੂੰ ਰੱਬ ਨਾਮ ਦੀ ਖੁਸ਼ਬੂ ਵੰਡਦਾ ਤੇ ਉਸ ਖੁਸ਼ਬੂ ਨੂੰ ਉਦਮ ਨਾਲ ਉੱਠ ਕੇ ਨਾ ਇਸ਼ਨਾਨ ਕਰਕੇ ਨਾਨਕ ਨਿਰੰਕਾਰੀ ਦੀ ਯਾਦ ਵਿੱਚ ਜੁੜ ਕੇ ਉਸ ਖੁਸ਼ਬੂ ਦੇ ਆਨੰਦ ਨੂੰ, ਰਸ ਨੂੰ ਮਾਣੋ, ਜਿਸ ਜਿਸ ਨਾਮ ਦੀ ਖੁਸ਼ਬੋਈ ਦੇ ਨਾਲ ਤੁਹਾਡਾ ਤਨ ਤੇ ਮਨ ਚੇਤੇ ਰੱਖਿਓ ਅਰੋਗ ਹੋਣਾ। ਉਹ ਨਾਮ ਦੀ ਖੁਸ਼ਬੂ ਦੇ ਨਾਲ ਆ ਤਨ ਤੇ ਮਨ ਨੇ ਅਰੋਗ ਹੋਣਾ। ਤੇ ਬਾਬੇ ਫਰੀਦ ਨੇ ਕਿਹਾ, ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨਾ ਭਾਉ। ਤੇ ਬਾਬੇ ਫਰੀਦ ਜੀ ਨੂੰ ਤੇ ਫਰੀਦ ਜੀ ਨੇ ਇੱਕ ਗੱਲ ਕਿ ਭਾਉ ਦਾ ਇੱਥੇ ਅਰਥ ਹੈ ਹਿੱਸਾ। ਕਹਿਣ ਲੱਗੇ ਜਿਹੜੇ ਸੁੱਤੇ ਰਹਿੰਦੇ ਨੇ ਨਾ, ਤੇ ਉਹਨਾਂ ਨੂੰ ਰੱਬ ਦੇ ਘਰ ਵਿੱਚੋਂ, ਦਾਤਾਂ ਦੇ ਵਿੱਚੋਂ ਫਿਰ ਇਹ ਹਿੱਸਾ ਨਹੀਂ ਮਿਲਦਾ ਜੋ ਅੰਮ੍ਰਿਤ ਵੇਲੇ ਉਹ ਖੁਦ ਖੁਦਾਇਆ ਇਹ ਨਾਮ ਦੀ ਖੁਸ਼ਬੂ ਵੰਡਦਾ। ਉਹ ਹਿੱਸੇਦਾਰ ਨਹੀਂ ਬਣਦੇ ਜਿਹੜੇ ਸੁੱਤੇ ਰਹਿੰਦੇ ਆ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੈ ਨਾ ਭਾਉ। ਕਿੰਨਾਂ ਨੂੰ ਮਿਲਦਾ ਜੀ? ਜਿਨ੍ਹਾਂ ਨੈਣ ਨੀਂਦਰਾਵਲੇ ਉੱਥੀ ਆ ਗਈ। ਜੇ ਅੰਮ੍ਰਿਤ ਵੇਲੇ ਉਦਮ ਨਾਲ ਉੱਠੋਗੇ, ਕਹਿਣ ਲੱਗੇ ਜਿਨ੍ਹਾਂ ਨੈਣ ਨੀਂਦਰਾਵਲੇ ਤਿੰਨਾਂ ਮਿਲਣ ਕੋ ਆਓ। ਇਹ ਤਾਂ ਦਾਤ ਉਹਨਾਂ ਦੀ ਝੋਲੀ 'ਚ ਪਵੇਗੀ ਜਿਹੜਾ ਇੱਕ ਪਹਿਰ ਰਾਤ ਰਹਿੰਦੀ, ਸਵਾ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਕੇ ਖੁਦ ਖੁਦਾਇਆ ਨਾਨਕ ਨਿਰੰਕਾਰੀ ਦੀ ਯਾਦ ਵਿੱਚ ਜੁੜ ਜੇਗਾ, ਉਹਨੂੰ ਇਹ ਦਾਤਾਂ ਮਿਲਦੀਆਂ। ਉਹਨਾਂ ਦੇ ਤਨ ਮਨ ਜਦੋਂ ਕੀ ਆ ਨਾਮ ਦੀ ਖੁਸ਼ਬੂ ਨਾਲ ਅਰੋਗ ਹੋ ਜਾਂਦੇ ਆ, ਤੇ ਉਹ ਜੋ ਫਿਰ ਆਤਮਿਕ ਰਸ ਦੇ ਕੀ ਆ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ ਦੇ ਨਾਮ ਰਸ ਨੂੰ ਮਾਣਦੇ ਹੁੰਦੇ ਆ। ਮਹਾਰਾਜ ਕਹਿਣਗੇ ਸਤਿਗੁਰ ਮਿਲਿਆ ਸੱਚ ਪਾਇਆ, ਗੁਰੂ ਦਾ ਮਿਲਾਪ ਹੋਇਆ ਤੇ ਉਹ ਸੱਚੇ ਨਾਮ ਨੂੰ ਪ੍ਰਾਪਤ ਕਰਕੇ ਜਿਨ ਕਾ ਹਿਰਦਾ ਸੱਚ ਵਸਾਇਆ, ਜਿਨ੍ਹਾਂ ਦੇ ਹਿਰਦੇ ਵਿੱਚ ਸੱਚੇ ਨਾਮ ਦਾ ਵਾਸਾ ਹੋ ਜਾਂਦਾ ਹੈ, ਉਹਨਾਂ ਤੇ ਫਿਰ ਮਹਾਰਾਜ ਕਹਿੰਦੇ ਕਿਰਪਾ ਵਰਤ ਜਾਂਦੀ ਆ। ਤੇ ਮਹਾਰਾਜ ਕੀ ਇਹ ਸਾਰਿਆਂ ਨੂੰ ਮਿਲ ਜਾਂਦਾ? ਮਹਾਰਾਜ ਕਹਿੰਦੇ ਕਦਾਚਿਤ ਨਹੀਂ। ਨਾਮ ਦੀ ਸਾਰ, ਭਗਤੀ ਦੀ ਸਾਰ, ਗੁਰੂ ਦੀ ਸਾਰ ਹਰ ਇੱਕ ਨਹੀਂ ਜਾਣ ਸਕਦਾ। ਮੂਰਖ ਸੱਚ ਨ ਜਾਣਨੀ, ਮਨ ਮੁਖੀ ਜਨਮ ਗਵਾਇਆ।
ਮਹਾਰਾਜ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਿਹੜੇ ਭਾਈ ਮੂਰਖ, ਬੇਸਮਝ ਮੂਰਖ ਲੋਕ ਨੇ ਨਾ, ਉਹ ਨਹੀਂ ਇਸ ਦੀ ਸਾਰ ਨੂੰ ਜਾਣਦੇ ਵੀ ਸੱਚ ਕੀ ਆ। ਉਹ ਗੱਲਾਂ ਤਾਂ ਕਰੀ ਜਾਣਗੇ। ਗੁਰੂ ਅਮਰਦਾਸ ਨੇ ਕਿਹਾ, ਇੱਕ ਫਿਰਹਿ ਘਨੇਰੇ, ਇੱਕ ਰਹੈ ਗੱਲਾਂ, ਗੱਲੀਂ ਕਿਨੈ ਨਾ ਪਾਇਆ। ਗੱਲਾਂ ਨਾਲ ਥੋੜੀ ਮਿਲਦਾ। ਮਹਾਰਾਜ ਕਹਿਣ ਲੱਗੇ, ਇਸ ਸੱਚ ਦੀ ਪ੍ਰਾਪਤੀ, ਸੱਚ ਦੀ ਪਹਿਚਾਣ ਉਹਨੂੰ ਪੈਂਦੀ ਆ, ਇਹ ਸੱਚ ਦੀ ਪ੍ਰਾਪਤੀ ਉਹਨੂੰ ਹੁੰਦੀ ਆ ਜਿਹੜਾ ਉਸ ਖੁਦ ਖੁਦਾਇਆ ਅੱਗੇ ਬੈਠ ਕੇ ਨਾਨਕ ਨਿਰੰਕਾਰੀ ਨੂੰ ਚਿੱਤ ਵਿੱਚ ਵਸਾ ਕੇ ਮੂਲ ਮੰਤਰ ਗੁਰਮੰਤਰ ਬਾਣੀ ਦਾ ਅਭਿਆਸ ਕਰਦੇ ਆ, ਉਹਨਾਂ ਨੂੰ ਫਿਰ ਗੁਰੂ ਕਿਰਪਾ ਕਰ ਦਿੰਦਾ, ਸਮਝ ਦੇ ਦਿੰਦਾ। ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਤੇ ਮਹਾਰਾਜ ਕਹਿਣਗੇ, ਮੂਰਖ ਸੱਚ ਨਾ ਜਾਣਨੀ, ਮਨ ਮੁਖੀ ਜਨਮ ਗਵਾਇਆ। ਕਹਿਣ ਲੱਗੇ, ਪਰ ਭਾਈ ਜਿਹੜੇ ਬੇਸਮਝ ਮੂਰਖ ਲੋਕ ਨੇ ਨਾ, ਉਹਨਾਂ ਨੂੰ ਵਾਹਿਗੁਰੂ ਉੱਕਾ ਹੀ ਕਹਿੰਦੇ ਜਾਣਨੀ ਜਾਣਦੇ ਨਹੀਂ, ਉਹ ਜਾਣਦੇ ਨਹੀਂ ਹਨ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ। ਤੇ ਮਹਾਰਾਜ ਫਿਰ ਉਹਨਾਂ ਵਾਸਤੇ ਕਹਿੰਦੇ ਨੇ, ਵਿੱਚ ਦੁਨੀਆ ਕਾਹੇ ਆਇਆ। ਮਹਾਰਾਜ ਕਹਿਣ ਲੱਗੇ, ਜੇ ਤੁਸੀਂ ਨਾਮ ਦੀ ਸਮਝ ਨਹੀਂ ਰੱਖਣੀ, ਭਗਤੀ ਨਹੀਂ ਕਰਨੀ, ਗੁਰਮਤਿ ਦੀ ਸੋਝੀ ਪ੍ਰਾਪਤ ਨਹੀਂ ਕਰਨੀ, ਫਿਰ ਭਾਈ ਜੀ ਮਨਮੁਖ ਲੋਕ ਇਸ ਦੁਨੀਆ ਦੇ ਵਿੱਚ ਵਿੱਚ ਦੁਨੀਆ ਕਾਹੇ ਆਇਆ, ਕੀ ਲੈਣ ਆਏ ਨੇ, ਕੀ ਫਾਇਦਾ ਆਉਣ ਦਾ? ਜੇਕਰ ਮਨੁੱਖਾ ਜਨਮ ਪਾ ਕੇ ਵਾਹਿਗੁਰੂ ਦੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕਦੇ, ਜੇ ਤੁਸੀਂ ਮਨੁੱਖਾ ਜਨਮ ਪ੍ਰਾਪਤ ਕਰਕੇ ਗੁਰੂ ਵਾਲੇ ਨਹੀਂ ਬਣ ਸਕਦੇ, ਨਾਮ ਨਹੀਂ ਜਪ ਸਕਦੇ, ਸੇਵਾ ਸਿਮਰਨ ਹੈ ਨਹੀਂ, ਤੇ ਮਹਾਰਾਜ ਕਹਿੰਦੇ ਵੀ ਵਿੱਚ ਦੁਨੀਆ ਕਾਹੇ ਆਇਆ, ਫਿਰ ਇਸ ਦੁਨੀਆ ਵਿੱਚ ਕੀ ਲੈਣ ਆਏ, ਕੀ ਖੱਟਿਆ? ਕਿਉਂਕਿ ਇਹਦਾ ਸਵਾਲ ਹੋਣਾ ਨਾ, ਉਹਨੇ ਪੁੱਛਣਾ, ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸੀਤਾਵ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ। ਫਿਰ ਉੱਥੇ ਕੀ ਆ, ਕੀ ਜਵਾਬ ਦੇਵੇਂਗਾ? ਮਹਾਰਾਜ ਨੇ ਕਿਹਾ, ਉਹਨੇ ਪੁੱਛਣਾ ਹੈ, ਜੇ ਇਹ ਦੁਨੀਆ ਵਿੱਚ, ਇਸ ਸੰਸਾਰ ਵਿੱਚ ਤੈਨੂੰ ਭੇਜਿਆ ਨਾ, ਇਹ ਸੂਰਤ ਮੂਰਤ ਘੜ ਕੇ ਇੰਨੀ ਸੋਹਣੀ, ਇਹ ਇਕੱਲੀ ਕੀ ਆ ਵੀ ਰੋਟੀਆਂ ਖਾ ਕੇ ਸੌਣ ਵਾਸਤੇ ਨਹੀਂ ਦਿੱਤੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜੇ ਇੱਥੇ ਆ ਕੇ ਸੱਚ ਦੀ ਪ੍ਰਾਪਤੀ ਨਹੀਂ ਕੀਤੀ, ਸੇਵਾ ਸਿਮਰਨ ਨਹੀਂ ਕੀਤਾ, ਉਸ ਕਹਿਣ ਲੱਗੇ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਕੀਤੀ ਹੈ, ਤਾਂ ਮਹਾਰਾਜ ਕਹਿਣ ਲੱਗੇ, ਭਾਈ ਬੇਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ। ਉਹਨਾਂ ਨੇ ਮਨੁੱਖਾ ਜਨਮ ਨਿਸਫਲ ਗਵਾ ਲਿਆ, ਤੇ ਜਿਨ੍ਹਾਂ ਨੇ ਨਿਸਫਲ ਹੀ ਗਵਾ ਲਿਆ, ਕੁਛ ਖੱਟੇ ਹੀ ਕੱਖ ਨਹੀਂ, ਤੇ ਵਿੱਚ ਦੁਨੀਆ ਕਾਹੇ ਆਇਆ, ਫਿਰ ਲੈਣ ਕੀ ਆਇਆ? ਆ ਕੋਈ ਆਪ ਬੱਚਾ ਬਾਹਰ ਜਾਂਦੇ ਨੇ, ਉਹ ਕਮਾਈ ਕਰਕੇ ਲੈ ਕੇ ਨਹੀਂ ਆਉਂਦੇ, ਆਪਾਂ ਕਹਿੰਦੇ ਵੀ ਕੀ ਲੈਣ ਗਿਆ ਸੀ, ਕੁਛ ਲੈ ਕੇ ਨਹੀਂ ਆਉਣਾ ਸੀ।
ਮਾਪੇ ਪੁੱਛਦਾ ਨਾ ਵੀ ਜੇ ਕੁਛ ਕਮਾਈ ਕਰਕੇ ਨਹੀਂ ਲਿਆਇਆ ਤੇ ਫਿਰ ਲੈਣ ਕੀ ਗਿਆ ਸੀ, ਕੀ ਖੱਟਿਆ? ਮਹਾਰਾਜ ਕਹਿਣ ਲੱਗੇ ਪੁੱਛਣਾ ਉਹਨੇ ਕਿਆ ਤੈਂ ਖੱਟਿਆ ਕਹਾਂ ਗਵਾਇਆ। ਜਿਹੜਾ ਤੈਨੂੰ ਨਾਮ ਦਾ, ਜਿਹੜਾ ਤੈਨੂੰ ਸਵਾਸਾਂ ਦਾ ਧਨ ਦੇ ਕੇ ਭੇਜਿਆ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਉਹਨੇ ਪੁੱਛਣਾ ਵੀ ਸਵਾਸਾਂ ਦਾ ਧਨ ਦਿੱਤਾ ਤੇ ਇਹਦੇ ਨਾਲ ਕਿਆ ਤੈਂ ਖੱਟਿਆ, ਕੀ ਖੱਟ ਕੇ ਲੈ ਕੇ ਆਂਦਾ, ਕਹਾਂ ਗਵਾਇਆ, ਫਿਰ ਇਹ ਵੀ ਦੱਸ ਵੀ ਖਰਚ ਕੇ ਕਿੱਥੇ ਆਇਆ। ਤੇ ਉਹਨੇ ਪੁੱਛਣਾ ਵੀ ਚਲੋ ਸੀਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ। ਮਹਾਰਾਜ ਕਹਿਣ ਲੱਗੇ ਭਾਈ ਉਹਨਾਂ ਦੀ ਫਿਰ ਬਾਬਤ ਕਿਹਾ ਕਿ ਉਹ ਕਿਸ ਵਾਸਤੇ ਮਨੁੱਖਾ ਜਨਮ ਧਾਰਨ ਕਰਕੇ ਜੇ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕੇ ਤਾਂ ਇਸ ਦੁਨੀਆ ਦੇ ਵਿੱਚ ਉਹਨਾਂ ਨੇ ਕਿਸ ਵਾਸਤੇ ਆ ਕੇ ਇਸ ਸੰਸਾਰ ਵਿੱਚ ਕੀ ਖੱਟਣਾ ਕੀਤਾ, ਕੀ ਲਾਭ ਖੱਟਿਆ ਇਸ ਸੰਸਾਰ 'ਚ ਆ ਕੇ ਉਹਨਾਂ ਨੇ। ਇਸ ਕਰਕੇ ਮਹਾਰਾਜ ਕਹਿਣ ਲੱਗੇ ਮਨੁੱਖਾ ਜਨਮ ਦੀ ਪ੍ਰਾਪਤੀ ਦਾ ਲਾਭ ਹੈ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਭ। ਕਹਿਣ ਲੱਗੇ ਉਸ ਪਰਿਪੂਰਨ ਪਰਮਾਤਮਾ ਦਾ ਸਿਮਰਨ ਕਰੋ ਜੋ ਸਾਨੂੰ ਗੁਰੂ ਨਾਨਕ ਸਾਹਿਬ ਨੇ ਵੇਈ ਨਦੀ ਦੇ ਦੁਆਰਾ ਪ੍ਰਵੇਸ਼ ਹੋ ਕੇ ਮੂਲ ਮੰਤਰ ਦੀ ਦਾਤ ਬਖਸ਼ੀ ਹੈ। ਸਤਿਗੁਰੂ ਨੇ ਕਿਹਾ ਉਹਦਾ ਅਭਿਆਸ ਕਰੋ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਜਾਂ ਮਹਾਰਾਜ ਨੇ ਕਿਹਾ ਬਾਣੀ ਵਿੱਚ ਗੁਰਬਾਣੀ ਗਾਵਹਿ ਭਾਈ ਉਹ ਸਫਲ ਸਦਾ ਸੁਖਦਾਈ। ਤਿੰਨ ਕੰਮ ਨੇ, ਪਹਿਲਾ ਬਾਣੀ ਕੀ ਆ ਸਿਮਰਨ ਕਰਨਾ, ਦੂਸਰਾ ਬਾਣੀ ਪੜ੍ਹਨੀ, ਤੀਜਾ ਮਹਾਰਾਜ ਨੇ ਕਿਹਾ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹ ਵੈਸਣ ਪਾਈਐ। ਕਹੋ ਨਾਨਕ ਵਾਹ ਲੁਲਾਈਐ। ਮਹਾਰਾਜ ਨੇ ਕਿਹਾ ਤਿੰਨ ਕੰਮ ਕਰਨੇ ਨੇ, ਪਹਿਲਾ ਸਿਮਰਨ, ਦੂਜਾ ਬਾਣੀ, ਤੀਜੀ ਸੇਵਾ। ਤੇ ਮਹਾਰਾਜ ਨੇ ਕਿਹਾ ਜੇ ਤਿੰਨਾਂ ਵਿੱਚੋਂ ਇੱਕ ਵੀ ਨਾ ਕੀਤੀ ਫਿਰ ਵਿੱਚ ਦੁਨੀਆ ਕਾਹੇ ਆਇਆ, ਕੀ ਲੈਣ ਆਇਆ ਸੀ, ਫਿਰ ਆਉਣ ਦਾ ਕੋਈ ਲਾਭ ਨਹੀਂ। ਜੇ ਇੱਥੇ ਰੰਗ ਰਸ ਤਮਾਸ਼ੇ ਤੇ ਖਾ ਪੀ ਕੇ ਮੁੱਠਾ ਮੁੜਨਾ ਨਾ, ਮਹਾਰਾਜ ਨੇ ਕਿਹਾ ਕਹਿਣ ਲੱਗੇ ਜਿਹੋ ਜਿਹੇ ਆਏ ਤੇ ਜਿਹੋ ਜਿਹੇ ਨਾ ਆਏ ਇੱਕੋ ਹੀ ਗੱਲ, ਕੋਈ ਫਾਇਦਾ ਨਹੀਂ ਆਉਣ ਦਾ। ਹਾਂ ਜੇ ਆਏ ਹੋ ਤੇ ਕੁਝ ਖੱਟ ਕੇ ਲੈ ਕੇ ਜਾਓ। ਕਬੀਰ ਜੀ ਆਏ, ਕਬੀਰ ਜੀ ਆਏ, ਇੱਥੇ ਆ ਕੇ ਨਾਮ ਦਾ ਲਾਭ ਖੱਟਿਆ ਤੇ ਜਦੋਂ ਇੱਥੋਂ ਗਏ ਨਾ, ਤੇ ਜਾਣ ਤੋਂ ਬਾਅਦ ਕੀ ਆ, ਅੱਜ ਵੀ ਉਹਨਾਂ ਦੇ ਨਾਮ ਦੇ ਡੰਕੇ ਵੱਜਦੇ ਆ। ਭਗਤ ਰਵਿਦਾਸ ਆਏ, ਪੰਦਰਾਂ ਭਗਤਾਂ ਦੀ ਬਾਣੀ ਆ। ਤੇ ਮਹਾਰਾਜ ਕਹਿਣ ਲੱਗੇ, ਭਾਈ ਜੇ ਦੁਨੀਆ ਵਿੱਚ ਆਇਆ ਨਾ, ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ। ਆਉਣ ਦਾ ਲਾਭ ਖੱਟ ਲਾਹਾ ਖੱਟ। ਜਦੋਂ ਨਾਮ ਜਪੋਗੇ, ਸਿਮਰਨ ਕਰੋਗੇ, ਸੁਰਤ ਬਿਰਤ ਜੁੜੇਗੀ, ਸੁਰਤ ਤੇ ਸ਼ਬਦ ਦੇ ਸੁਮੇਲ ਨਾਲ ਉਸ ਪਰਿਪੂਰਨ ਪਰਮਾਤਮਾ ਦੇ ਘਰ ਦੀ ਸਮਝ ਪੈਣੀ ਹੈ। ਤੇ ਜਦੋਂ ਜਿਨ੍ਹਾਂ ਨੂੰ ਸਮਝ ਪੈ ਗਈ, ਉਹਨਾਂ ਦਾ ਕਹਿਣ ਲੱਗੇ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ। ਉਹ ਤਾਂ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਤੇ ਜਿਨ੍ਹਾਂ ਨੂੰ ਸਮਝ ਪੈ ਗਈ, ਉਹ ਤਾਂ ਮਹਾਰਾਜ ਨੇ ਕਿਹਾ ਜਨਮ ਮਰਨ ਦੁਖ ਹਉ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਅਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਤੇ ਮਹਾਰਾਜ ਕਹਿਣ ਲੱਗੇ ਜੇ ਦੁਨੀਆ ਵਿੱਚ ਆ ਕੇ ਕੁਛ ਖੱਟਿਆ ਨਹੀਂ, ਤੇ ਫਿਰ ਮਹਾਰਾਜ ਨੇ ਕਿਹਾ ਵੀ ਇੱਥੇ ਆਉਣ ਦਾ ਕੋਈ ਲਾਭ ਨਹੀਂ। ਉਹਨੇ ਕਲਾ ਵਰਤਾਈ ਆ, ਚੰਗੇ ਪੂਰਬਲੇ ਚੰਗੇ ਕਰਮਾਂ ਕਰਕੇ ਮਨੁੱਖਾ ਜਨਮ ਦੀ ਦਾਤ ਦਿੱਤੀ ਤੇ ਇਹ ਸਵਾਸ ਦਿੱਤੇ, ਸਵਾਸਾਂ ਦਾ ਧਨ ਪਾ ਕੇ ਕੀ ਆ ਇਸ ਮਿੱਟੀ ਦੇ ਭਾਂਡੇ ਵਿੱਚ ਤੋਰਿਆ ਹੈ। ਤੇ ਭਾਂਡਾ ਫੁੱਟਣ ਤੋਂ ਪਹਿਲਾਂ ਪਹਿਲਾਂ ਆਪਣੇ ਧਨ ਦੀ ਧਨ ਨਾਲ ਨਾਮ ਦੀ ਪੂੰਜੀ ਇਕੱਠੀ ਕਰਕੇ ਤੂੰ ਉਸ ਆਤਮਾ ਨੂੰ ਪਰਮਾਤਮਾ ਵਿੱਚ ਲੀਨ ਕਰ, ਫੇਰ ਹੀ ਲਾਭ ਆ ਨਾ। ਲਾਭ ਤਾਂ ਫੇਰ ਹੀ ਆ। ਆ ਸਰੀਰ ਕੀ ਆ, ਸਰੀਰ ਰੂਪੀ ਮਿੱਟੀ ਦੇ ਭਾਂਡੇ 'ਚ ਉਹਨੇ ਸਵਾਸ ਪਾਏ ਨੇ ਤੇ ਇਸ ਸਵਾਸਾਂ ਦੇ ਧਨ ਨਾਲ ਨਾਮ ਦਾ ਕੀ ਆ ਖੱਟ ਕੇ ਲੈ ਕੇ ਜਾਣਾ ਨਾਮ ਨਾਲ। ਤੇ ਮਹਾਰਾਜ ਨੇ ਕਿਹਾ ਜਿਹੜੇ ਖੱਟ ਕੇ ਲੈ ਜਾਂਦੇ ਨੇ ਉਹ ਤਾਂ ਕੀ ਕਰਦੇ ਨੇ, ਉਹ ਉਹ ਇਸ ਤਨ ਦਾ ਠੀਕਰਾ ਫੁੱਟਣ ਤੋਂ ਪਹਿਲਾਂ ਪਹਿਲਾਂ ਸੁਰਤ ਤੇ ਸ਼ਬਦ ਦਾ ਸੁਮੇਲ ਕਰ ਲਾ। ਜੇ ਸੁਰਤ ਤੇ ਸ਼ਬਦ ਦਾ ਸੁਮੇਲ ਨਾ ਹੋਇਆ, ਧਨ ਖਰਚੀ ਗਿਆ, ਕਮਾਈ ਨਾ ਕੀਤੀ, ਮਹਾਰਾਜ ਕਹਿਣ ਲੱਗੇ ਫਿਰ ਵਿੱਚ ਦੁਨੀਆ ਕਾਹੇ ਆਇਆ। ਉਹ ਮੂਰਖਾ ਦੁਨੀਆ 'ਚ ਕੀ ਲੈਣ ਆਇਆ ਫਿਰ? ਕੱਲਾ ਬਸ ਆਹ ਹੰਢਾਣ ਪਾਣੀ ਆਇਆ, ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਖਾਣ ਪੀਣੀ ਆ, ਖਾ ਲੋ ਪੀ ਲੋ ਹੰਢਾ ਲੋ, ਰੱਬ ਤੇ ਸਾਡੇ ਚੇਤੇ 'ਚ ਨਹੀਂ, ਨਾਮ ਸਾਡੇ ਚੇਤੇ ਵਿੱਚ ਨਹੀਂ, ਬਾਣੀ ਸਾਡੇ ਚਿੱਤ ਵਿੱਚ ਨਹੀਂ, ਫਿਰ ਭਲਾ ਕਿੱਦਾਂ ਹੋਵੇ?
ਇਸ ਕਰਕੇ ਸਾਡੇ ਜੀਵਨ ਦੇ ਵਿੱਚ ਇੱਥੇ ਤਾਂਹੀਓ ਕੀ ਆ, ਸਰੀਰ ਵੀ ਭਟਕਦਾ ਫਿਰਦਾ, ਚੇਤੇ ਰੱਖਿਓ ਮਰਨ ਤੋਂ ਬਾਅਦ ਆਤਮਾ ਨੇ ਵੀ ਭਟਕਣਾ। ਆਪਾਂ ਕਹਿੰਦੇ ਜੀ ਭਟਕਣਾ, ਹੁਣ ਜਿਉਂਦੇ ਜੀ ਵੀ ਭਟਕਣਾ ਹੈ, ਕਿਉਂਕਿ ਚਿੱਤ ਵਿੱਚ ਨਾਮ ਨਹੀਂ ਹੈ, ਬਾਣੀ ਹੈ ਨਹੀਂ, ਸਿਮਰਨ ਹੈ ਨਹੀਂ, ਸੇਵਾ ਹੈ ਨਹੀਂ, ਰਹਿਤ ਹੈ ਨਹੀਂ। ਜਿਉਂਦੇ ਜੀ ਵੀ ਭਟਕਣਾ ਤੇ ਮਰਨ ਤੋਂ ਬਾਅਦ ਵੀ ਭਟਕਣਾ। ਤਾਂ ਸਤਿਗੁਰੂ ਕਿਰਪਾ ਕਰਨ ਸਾਡੇ ਤੇ। ਮਹਾਰਾਜ ਕਹਿਣਗੇ ਜੇ ਇੱਥੇ ਆਇਆ ਨਾ, ਫਿਰ ਗੁਰੂ ਦੁਆਰਾ ਹੋਏ ਸੋਝੇ ਪਾਇਸੀ। ਗੁਰੂ ਕੋਲੇ ਆ ਕੇ ਕਿਹਾ ਕਰ, ਮੈਂ ਮੂਰਖ ਕੀ ਕੇਤਕ ਬਾਤ ਹਾਂ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਦੋਂ ਨਾਮ ਜਪੋਗੇ, ਬਾਣੀ ਪੜ੍ਹਾਂਗੇ, ਸਿਮਰਨ ਕਰਾਂਗੇ ਤੇ ਸ਼ਬਦ ਤੇ ਸੁਰਤ ਦਾ ਸੁਮੇਲ ਹੋਵੇਗਾ ਤੇ ਉਸ ਖੁਦ ਖੁਦਾਇਆ ਪਰਿਪੂਰਨ ਪਰਮਾਤਮਾ ਦੀ ਕਿਰਪਾ ਕਲਾ ਵਰਤੇਗੀ। ਅੰਦਰ ਦਾ ਟਿਕਾਊ, ਸਹਿਜਤਾ, ਪ੍ਰੇਮ ਰਸ, ਆਤਮ ਰਸ ਦੀ ਦਾਤ ਗੁਰਮੁਖਾਂ ਦੀ ਝੋਲੀ ਪੈਂਦੀ ਆ ਤੇ ਮਨਮੁਖ ਲੋਕ ਫਿਰ ਕੀ ਆ, ਇੱਥੇ ਰੋਂਦੇ ਨੇ। ਹੁਣ ਰੋਂਦੇ ਫਿਰਦੇ ਹੋ, ਜਿਹਨੂੰ ਮਰਜ਼ੀ ਦੇਖ ਲਓ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਦੁਖੀ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਕਬੀਰ ਨੇ ਕਹੀ ਆ, ਕਬੀਰ ਨੂੰ ਕਿਸੇ ਨੇ ਪੁੱਛ ਲਿਆ ਵੀ ਜੀ ਸੰਸਾਰ ਦੁੱਖਾਂ ਦਾ ਘਰ ਹੈ, ਲੋਕ ਰੋਂਦੇ ਫਿਰਦੇ ਆ, ਭਟਕਦੇ ਫਿਰਦੇ ਆ, ਸੁਖੀ ਕਿਉਂ ਨਹੀਂ? ਤੇ ਸੁਖੀ ਫਿਰ ਕੌਣ ਹੈ? ਕਬੀਰ ਜੀ ਨੇ ਕਿਹਾ, ਕਬੀਰ ਹਰ ਕਾ ਸਿਮਰਨ ਜੋ ਕਰਾਏ ਸੋ ਸੁਖੀਆ ਸੰਸਾਰ। ਇੱਥੇ ਉਹ ਸੁਖੀ ਰਹੇਗਾ ਜਿਹੜਾ ਪਰਿਪੂਰਨ ਪਰਮਾਤਮਾ ਦਾ ਨਾਮ ਜਪੇਗਾ, ਸਿਮਰਨ ਕਰੇਗਾ, ਬਾਣੀ ਪੜ੍ਹੇਗਾ। ਸੋ ਆਓ ਜੀਵਨ ਕਮਾਈਏ, ਨਾਮ ਜਪੋ, ਸਿਮਰਨ ਕਰੋ, ਬਾਣੀ ਪੜ੍ਹੋ, ਤਾਂ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪਹਿ ਮੇਲੇ ਦੀ ਸਾਨੂੰ ਦਾਤ ਮਿਲ ਜੇ। ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ।